ਮਾਰਨਾ ਹੈ ਸ਼ਰਾਬ ਪੀ- ਪੈਟਰੋਲ ਗੇਰ ਕੇ। ਇਹਨੂੰ ਥਾਣੇ ਲੈ ਕੇ ਚਲੋ।
ਪੈਟਰੋਲ ਕਦੇ ਖਤਮ ਹੋ ਜਾਵਾ ਤਾਂ ਹੀ।
ਹੋ ਜਾਵਾ।
ਜੀ।
ਕੋਈ ਨਾ ਕੋਈ ਨਾ, ਰਾਤ ਨੂੰ ਖੜਾ ਕਰਕੇ ਨਾ ਇਹਨੂੰ ਸਾਈਡ ਤੇ ਲਵਾ, ਇਹਨੂੰ ਇਹਨੂੰ ਥਾਣੇ ਛੱਡ ਕੇ ਲਾ ਲਵਾ, ਸਾਈਡ ਤੇ ਲਵਾ।
ਭਾਈ ਲਲਕਾਰੇ ਨੇ ਪਿੱਛੇ ਤੋਂ ਫੜ ਲਿਆ।
ਲੈ ਸਾਲੇ ਚੂਤੇ ਹੋਏ ਤੇਰਾ ਘਰਾਂ ਬੈਠ ਕੇ ਨਿਕਲਿਆ ਜਾਂਦਾ।
ਭਾਜੀ, ਜਿਹਨੇ ਸੀਟੀਆਂ ਮਾਰੀਆਂ ਉਹਨੂੰ ਫੜੋ। ਉਹ ਕੌਣ ਲੰਬੂ ਜਾਂ ਕਿਹਦੇ ਨਾਲ ਰਿਕੁਐਸਟ ਭਾਜੀ, ਮੈਨੂੰ ਨਹੀਂ।
ਚਲਾ ਕਿਹੜਾ ਰਿਹਾ ਦਾ?
ਨਾਲ ਇਹਨੂੰ ਥਾਣੇ ਮੋਟਰਸਾਈਕਲ ਤੁਸੀਂ ਥਾਣੇ ਚੱਲੋ ਜੀ। ਡਾਕਟਰ ਲਗਾ ਜੀ ਤੇਰਾ ਮੈਂ ਭੈਣ ਦੀ ਗੱਲ ਤੇ
मैं देखा भी नहीं कि मेरे साथ सूरज और कोई नहीं है।
ਇਹਨੂੰ ਚਲਾਨ ਕਰਦੇ, ਇਹਨੂੰ ਥਾਣੇ ਛੱਡ ਕੇ।
Gurbachan Singh, incharge traffic police Rajpura ji.
ਅੱਛਾ, ਜੇ ਚਲਾਨ ਕੱਟ ਰਹੇ ਹੋ, ਹੁੱਲੜਬਾਜ਼ੀ ਕਰ ਰਹੇ ਹੋ ਹੋਲੀ ਦੀ, ਜਾਣਕਾਰੀ ਦੇ ਦਿਓ।
ਅੱਜ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਦੇ ਦਿਸ਼ਾ ਨਿਰਦੇਸ਼, ਡੀਐਸਪੀ ਟ੍ਰੈਫਿਕ ਪਟਿਆਲਾ, ਡੀਐਸਪੀ ਸਾਹਿਬ ਰਾਜਪੁਰਾ, ਐਸਐਚਓ ਥਾਣਾ ਸਿਟੀ ਰਾਜਪੁਰਾ ਦੇ ਅ- ਦਿਸ਼ਾ ਨਿਰਦੇਸ਼ ਮੁਤਾਬਕ ਅਸੀਂ ਅੱਜ ਰਾਜਪੁਰਾ ਵਿਖੇ ਵੱਖ-ਵੱਖ ਜਗ੍ਹਾ ਤੇ ਇੰਚਾਰਜ ਪੀਸੀਆਰ ਜੀ ਦੇ ਨਾਲ ਲੱਗ ਕੇ ਅਸੀਂ ਨਾਕਾਬੰਦੀ ਕੀਤੀ ਹੋਈ ਹੈ। ਪੀਸੀਆਰ ਦੀ ਸਾਰੀ ਟੀਮ, ਟ੍ਰੈਫਿਕ ਪੁਲਿਸ ਦੀ ਸਾਰੀ ਟੀਮ, ਜਿਹੜੇ ਵੀ ਅੱਜ ਰਾ- ਰ- ਥਾਣਾ ਸਿ- ਰਾਜਪੁਰਾ ਦੇ ਏਰੀਏ 'ਚ ਹੁੱਲੜਬਾਜੀ ਕਰ ਰਹੇ ਨੇ, ਉਹਨਾਂ ਨੂੰ ਅਸੀਂ ਰੋਕ ਕੇ ਚਲਾਨ ਕਰ ਰਹੇ ਹਾਂ ਤੇ ਜਿਹੜੇ ਕੋਈ ਜ਼ਿਆਦਾ ਕੋਈ ਡਾਂਗਾ ਸੁੱਟ ਵਾਲੇ ਨੇ, ਉਹਨਾਂ ਨੂੰ ਅਸੀਂ ਥਾਣਾ ਸਿਟੀ ਰਾਜਪੁਰਾ ਵਿਖੇ ਭੇਜ ਰਹੇ ਹਾਂ।
ਸਰ, ਕਿੰਨੇ ਕੁ ਚਲਾਨ ਕਰ ਚੁੱਕੇ ਹੋ?
ਅਸੀਂ ਦਸ ਮੋਟਰ ਜਿਹੜੇ ਮੋਟਰਸਾਈਕਲ ਨੇ ਉਹ ਬਾਉਂਡ ਕੀਤੇ ਨੇ ਐਕਟਿਵਾ ਸਮੇਤ ਤੇ ਬਾਰਾਂ ਕੁ ਚਲਾਨ ਕੀਤੇ ਆ ਜੀ। ਬਾਕੀ ਅੱਗੇ ਅੱਠ ਵਜੇ ਤੱਕ ਸ਼ਾਮ ਮੁਹਿੰਮ ਜਾਰੀ।
ਕੋਈ ਬੌਂਡ ਵੀ ਕਰਿਆ ਮੋਟਰਸਾਈਕਲ?
ਹਾਂਜੀ, ਪੰਜ ਬਾਉਂਡ ਕੀਤੇ ਆ।
ਜਿਹੜੇ ਹੁੱਲੜਬਾਜ਼ੀ ਕਰ ਰਹੇ ਉਹਨਾਂ ਨੂੰ ਕਰ ਰਹੇ, ਜਿਹੜੇ ਆਮ ਜਿਹੜੇ ਘੁੰਮ ਰਹੇ ਉਹਨਾਂ ਨੂੰ ਵੀ ਕਰ ਰਹੇ ਹੋ?
ਦੇਖੋ, ਆਮ ਜਿਹੜਾ ਆਮ ਆਮ ਸ਼ਾਂਤੀ ਨਾਲ ਆਪਣਾ ਤਿਉਹਾਰ ਮਨਾ ਰਹੇ ਨੇ, ਉਹਨਾਂ ਤੇ ਕੋਈ ਪਾਬੰਦੀ ਨਹੀਂ ਹੈਗੀ। ਜਿਹੜੇ ਕੋਈ ਹੁੱਲੜਬਾਜ਼ੀ ਬੱਚੇ ਕਰ ਰਹੇ ਨੇ, ਉਹ ਕੋਈ ਸੱਟ ਖਾ ਲੈਣਗੇ, ਕਿਸੇ ਨੇ ਕੋਈ ਅਣਸੁਭਾਵਿਕ ਘਟਨਾ ਨੂੰ ਬਾ- ਉਹ ਅੰਜਾਮ ਦੇਣਗੇ। ਇਸ ਕਰਕੇ ਅਸੀਂ ਉਹਨਾਂ ਦੇ ਕੀ- ਕਰ ਰਹੇ ਹਾਂ ਜੀ।
ਫ੍ਰੀ ਹੋ ਗਏ, ਲੱਪਾ ਲਈ।